ਹੁਣ DAP ਲਿਆਂਦੀ ਹੈ ਤੇ ਕਣਕ ਦਾ ਮਹਿੰਗਾ ਬੀਜ ਲਿਆਂਦਾ ਜਿਹੜਾ 70 ਰੁਪਏ ਕਿਲੋ ਪਿਆ ਪਸੇਤੀ ਵੈਰਾਈਟੀ। ਤੇ ਜਿਹੜਾ ਸਾਡੇ ਆ ਭਰਾ ਦੇ ਹੱਥ ਦੇ ਵਿੱਚ ਸੁੰਡ ਨੇ ਆ ਸਾਡੇ ਕੋਲੇ ਇਕੱਠੇ ਕਰੇ ਆ, ਤੇ ਉਹ ਆਏਂ ਫਿਰਦੇ ਆ ਜਿਵੇਂ ਮੀਂਹ ਪਏ ਤੋਂ ਗੰਡੋਏ ਫਿਰਦੇ ਹੁੰਦੇ ਆ। ਪਿਛਲੇ ਸਾਲ ਐਸ ਪਰਿਵਾਰ ਨੇ ਐਸੇ ਵਾਹਣ 'ਚ ਜਿੱਥੇ ਅਸੀਂ ਖੜੇ ਆ ਅੱਗ ਲਾਈ ਸੀ ਪਰਾਲੀ ਨੂੰ, ਤੇ ਇੱਥੋਂ ਦਾ ਜਿਹੜਾ ਤਾਣਾ ਬਾਣਾ SDM ਦੇ ਹੁਕਮ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ, ਪੁਲਿਸ, ਪਟਵਾਰੀ, CID report, ਇੱਥੇ ਆਏ ਬੰਦੇ ਫਿਰਦੇ ਸੀ ਜਿਵੇਂ ਅਸੀਂ ਕੋਈ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ। ਤੇ ਨਾਲੇ ਜਿਹੜੀ ਹੁਣ ਕਣਕ ਬੀਜਾਂਗੇ ਇਹ ਕੋਈ ਝਾੜ ਨਹੀਂ ਦਿੰਦੀ, ਕਿਉਂਕਿ ਇਹ ਤਾਂ ਇੱਕ ਟਾਈਮ ਪਾਸ ਹੈ ਵੀ ਸਾਡਾ ਵਾਹਣ ਵਿਹਲਾ ਰਹਿਣ ਤੋਂ ਸਾਡਾ ਇੱਕ ਮਨ ਖੜਾਊ ਸੌਦਾ ਹੈ। ਨਾ ਇੱਥੇ ਤੁਹਾਡਾ ਅਕਾਲੀਆਂ ਨੇ ਕੁਛ ਕਰਨਾ, ਨਾ ਕਿਸੇ ਕਾਂਗਰਸੀ ਨੇ ਕਰਨਾ, ਨਾ ਕਿਸੇ ਝਾੜੂ ਵਾਲੇ ਨੇ ਕਰਨਾ, ਨਾ ਜਿਹੜਾ ਕੋਈ ਹੋਰ ਭਾਲਦਾ ਵੀ ਮੈਨੂੰ ਗੱਦੀ ਤੇ ਬਹਾ ਦਿਓ, ਨਾ ਉਹਨੇ ਕਰਨਾ। ਅੱਜ ਜਿਹੜਾ ਸੁੰਡ ਦਾ ਕਹਿਰ ਹੈ ਪੂਰੇ ਪੰਜਾਬ ਦੇ ਵਿੱਚ, ਅਕਾਲੀਆਂ ਕਾਂਗਰਸੀਆਂ ਦੇ ਸਾਰਿਆਂ ਦੀ ਕੋਈ ਜ਼ਮੀਨ ਨਹੀਂ ਦੇਖਦਾ ਉਹ। ਤੇ ਇੱਕ ਪਾਸੇ ਸਾਡਾ ਖੇਤੀ ਕਿੱਤਾ ਹੈ, ਪੰਜਾਬ ਖੇਤੀ ਤੇ ਨਿਰਭਰ ਹੈ। ਜਦੋਂ ਕਰੋਨਾ ਦਾ ਟਾਈਮ ਸੀ ਉਸ ਟਾਈਮ ਖੇਤੀ ਨੇ ਬਚਾਇਆ ਪੂਰੇ ਭਾਰਤ ਨੂੰ। ਅੱਜ ਅਸੀਂ ਪਿੰਡ ਘੁੰਮਣ ਕਲਾਂ ਦੇ ਵਿੱਚ, ਊਂ ਤਾਂ ਇਹ ਪੂਰੇ ਪੰਜਾਬ ਦੀ ਕਹਾਣੀ ਹੈ, ਜੋ ਕਿ ਜਿਹੜਾ ਸੁੰਡ ਦਾ ਕਹਿਰ ਹੈ ਇੰਨਾ ਵੱਧ ਗਿਆ। ਆ ਸਾਡੇ ਭਰਾ ਦੇ ਇੱਥੇ 20 ਕਿੱਲੇ ਵਾਹਣ ਹੈ, ਜਿਹਦੇ ਵਿੱਚੋਂ 2-2.5 ਕਿੱਲੇ ਵਾਹਣ ਤਿੰਨ ਠੇਕੇ ਤੇ ਵੀ ਲਿਆ ਹੋਇਆ ਆ। ਵਾਹੁੰਦਾ ਤੁਰਿਆ ਆਉਂਦਾ ਵਾਢੇ ਲਾਉ, ਦਵਾਈ ਵੀ ਪਾ ਚੁੱਕਿਆ। ਇੱਕ ਵਾਰੀ ਸੁੰਡ ਮਰਦਾ ਹੈ, ਉਸ ਤੋਂ ਬਾਅਦ ਦੁਬਾਰਾ ਫੇਰ ਉਵੇਂ ਹੀ ਪੈਦਾ ਹੁੰਦਾ ਹੈ। ਸਰਕਾਰ ਪੰਜਾਬ ਦੀ ਐਂ ਡੋਡੂਆ ਪਿੱਟਦੀ ਹੈ ਵੀ ਯਾਰ ਤੁਸੀਂ ਅੱਗ ਲਾਉਂਦੇ ਹੋ ਤਾਂ ਜਿਹੜਾ ਧੂੰਆਂ ਉਹ ਦਿੱਲੀ ਨੂੰ ਜਾਂਦਾ ਹੈ। ਠੀਕ ਹੈ, ਉਦੋਂ ਤਾਂ ਦਿੱਲੀ ਨੂੰ ਜਾਂਦਾ ਸੀ ਤੇ ਉਦੋਂ ਇੱਥੋਂ ਦਾ ਜਿਹੜਾ ਤਾਣਾ ਬਾਣਾ ਸੀ ਉਹ ਵੀ ਸਾਰਾ ਇਕੱਠਾ ਹੋ ਕੇ ਇੱਥੇ ਆ ਜਾਂਦਾ ਸੀ। ਤੇ ਅੱਜ ਜਦੋਂ ਪਿੰਡ ਦੇ ਵਿੱਚ ਬਹੁਤ ਸਾਰੇ ਭਰਾਵਾਂ ਦੇ 10-10 ਕਿੱਲੇ, 12-12 ਕਿੱਲੇ, 2-2, 3-3 ਕਿੱਲੇ ਜਿਹੜੇ ਜਮਾ ਸੁੰਡ ਨੇ ਖਾ ਲਏ, ਬਹੁਤ ਸਾਰੇ ਭਰਾਵਾਂ ਨੇ ਕਣਕ ਵਾਹੀ ਜਾਂਦੇ ਆ। ਤੇ ਅੱਜ ਨਾ ਤਾਂ ਖੇਤੀਬਾੜੀ ਮਹਿਕਮਾ ਕੋਈ, ਨਾ ਇੱਥੋਂ ਦਾ DC, ਨਾ ਇੱਥੋਂ ਦਾ SDM, ਤਹਿਸੀਲਦਾਰ ਸਾਹਿਬ ਬੜੀ ਗੂੜ੍ਹੀ ਨੀਂਦ ਸੁੱਤੇ ਪਏ ਐ। ਮੇਰੇ ਯਾਦ ਹੈ ਪਿਛਲੇ ਸਾਲ ਐਸ ਪਰਿਵਾਰ ਨੇ ਐਸੇ ਵਾਹਣ 'ਚ ਜਿੱਥੇ ਅਸੀਂ ਖੜੇ ਆ, ਮਜਬੂਰੀ ਸੀ, ਸ਼ੌਂਕ ਨਹੀਂ ਸੀ, ਅੱਗ ਲਾਈ ਸੀ ਪਰਾਲੀ ਨੂੰ। ਤੇ ਇੱਥੋਂ ਦਾ ਜਿਹੜਾ ਤਾਣਾ ਬਾਣਾ SDM ਦੇ ਹੁਕਮ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ, ਪੁਲਿਸ, ਪਟਵਾਰੀ, ਸੀਆਈਡੀ ਰਿਪੋਰਟ, ਇੱਥੇ ਆਏ ਬੰਦੇ ਫਿਰਦੇ ਸੀ ਜਿਵੇਂ ਅਸੀਂ ਕੋਈ ਬਾਹਲਾ ਵੱਡਾ ਗੁਨਾਹ ਕਰਤਾ ਹੁੰਦਾ। ਵਾਹਣ ਵੀ ਉਹੀ ਹੈ, ਆ ਸਾਡਾ ਭਰਾ ਵੀ ਆ ਖੜਾ ਉਹੀ ਹੈ। ਤੇ ਅੱਜ ਸਾਡੀ ਕਣਕ ਸੁੰਡ ਨੇ ਖਾ ਲਈ ਤੇ ਅੱਜ ਉਹਦੀ ਫੋਟੋ ਹੋਈ ਨਹੀਂ। ਇੱਥੇ ਐਡਾ ਵੱਡਾ ਜੌਂਡੀਅਰ ਟਰੈਕਟਰ ਖੜਾ ਹੈ, ਕਣਕ ਵਾਹੀ ਜਾਂਦਾ ਹੈ। ਜੇ ਅਸੀਂ ਇਹਦਾ ਖਰਚਾ ਵੀ ਜੋੜੀਏ, ਇਕੱਲਾ ਖਰਚਾ, ਪਹਿਲਾਂ ਅਸੀਂ ਬੀ ਪਾਇਆ, ਡੀਏਪੀ ਪਾਈ। ਡੀਏਪੀ ਬਹੁਤ ਸਾਰੇ ਭਰਾਵਾਂ ਨੂੰ ਪਤਾ ਵੀ ਕਿਵੇਂ ਮਿਲੀ ਹੈ, 18-1800 ਨੂੰ ਗੱਟਾ ਮਿਲਿਆ, ਜਿਹੜੀ ਲੁੱਟ ਮਚਾਈ ਹੈ ਇਹਨਾਂ ਨੇ। ਤੇ ਜੇ ਡੀਏਪੀ ਮਿਲੀ ਤਾਂ ਕਣਕ ਬੀਜੀ, ਉਸ ਤੋਂ ਬਾਅਦ ਸਾਡੇ ਭਰਾ ਨੇ ਪਾਣੀ ਲਾਇਆ, ਯੂਰੀਆ ਦੀ ਬੋਰੀ ਵੀ ਪਾਈ ਤੇ ਉਸ ਤੋਂ ਬਾਅਦ ਲੀਟਰ ਦਵਾਈ ਦਾ ਪਾਤਾ ਤੇ ਸੁੰਡ ਫੇਰ ਉਵੇਂ ਜਿੱਕਰ ਫਿਰਦਾ ਹੈ। ਤੇ 20 ਕਿਲੋ ਕਣਕ ਦਾ ਸਿੱਟਾ ਵੀ ਦਿੱਤਾ ਪਹਿਲਾਂ ਹੋਰ, ਜਦੋਂ ਵੀ ਚੱਲ ਵੀ ਜਿੱਥੇ ਐਂ ਲਾ ਵੀ ਘੱਟ ਹੈ, ਉਹ ਸਾਰਾ ਖਰਚਾ ਵੱਖ ਰਹਿ ਗਿਆ। ਹੁਣ ਡੀਏਪੀ ਲਿਆਂਦੀ ਹੈ ਤੇ ਕਣਕ ਦਾ ਮਹਿੰਗਾ ਬੀਜ ਲਿਆਂਦਾ ਜਿਹੜਾ 70 ਰੁਪਏ ਕਿਲੋ ਪਿਆ ਪਸੇਤੀ ਵੈਰਾਈਟੀ। ਤੇ ਜਿਹੜਾ ਸਾਡੇ ਆ ਭਰਾ ਦੇ ਹੱਥ ਦੇ ਵਿੱਚ ਸੁੰਡ ਨੇ ਆ ਸਾਡੇ ਕੋਲੇ ਇਕੱਠੇ ਕਰੇ ਆ ਤੇ ਉਹ ਆਏ ਫਿਰਦੇ ਆ ਜਿਵੇਂ ਮੀਂਹ ਪਏ ਤੋਂ ਗੰਡੋਏ ਫਿਰਦੇ ਹੁੰਦੇ ਆ। ਹਜੇ ਅਸੀਂ ਐਂ ਆਸ ਨਹੀਂ ਕਰ ਸਕਦੇ ਵੀ ਆ ਜਿਹੜੀ ਕਣਕ ਬੀਜਾਂਗੇ ਇਹਨੂੰ ਉਹ ਛੱਡ ਦੇਣਗੇ ਭਲਾ। ਅਸੀਂ ਇਸ ਮੀਡੀਆ ਰਾਹੀਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਭਰਾਵੋ ਇਕੱਠੇ ਹੋ ਜਾਓ, ਨਾ ਇੱਥੇ ਤੁਹਾਡਾ ਅਕਾਲੀਆਂ ਨੇ ਕੁਛ ਕਰਨਾ, ਨਾ ਕਿਸੇ ਕਾਂਗਰਸੀ ਨੇ ਕਰਨਾ, ਨਾ ਕਿਸੇ ਝਾੜੂ ਵਾਲੇ ਨੇ ਕਰਨਾ, ਨਾ ਜਿਹੜਾ ਕੋਈ ਹੋਰ ਭਾਲਦਾ ਵੀ ਮੈਨੂੰ ਗੱਦੀ ਤੇ ਬਹਾ ਦਿਓ, ਨਾ ਉਹਨੇ ਕਰਨਾ। ਅੱਜ ਜਿਹੜਾ ਸੁੰਡ ਦਾ ਕਹਿਰ ਹੈ ਪੂਰੇ ਪੰਜਾਬ ਦੇ ਵਿੱਚ, ਅਕਾਲੀਆਂ ਕਾਂਗਰਸੀਆਂ ਦੇ ਸਾਰਿਆਂ ਦੀ ਕੋਈ ਜ਼ਮੀਨ ਨਹੀਂ ਦੇਖਦਾ ਉਹ। ਤੇ ਇੱਕ ਪਾਸੇ ਸਾਡਾ ਖੇਤੀ ਕਿੱਤਾ ਹੈ, ਪੰਜਾਬ ਖੇਤੀ ਤੇ ਨਿਰਭਰ ਹੈ। ਜਦੋਂ ਕਰੋਨਾ ਦਾ ਟਾਈਮ ਸੀ ਉਸ ਟਾਈਮ ਖੇਤੀ ਨੇ ਬਚਾਇਆ ਪੂਰੇ ਭਾਰਤ ਨੂੰ, ਤੇ ਅੱਜ ਦੀ ਜਿਹੜੀ ਇਕਨੋਮੀ ਉਦੋਂ ਰੁਕੀ ਸੀ ਉਹ ਖੇਤੀ ਕਰਕੇ ਬਚੀ ਸੀ। ਤੇ ਅੱਜ ਸਾਡੇ ਵਾਹਣਾਂ ਦੇ ਵਿੱਚ ਸੁੰਡ ਫਿਰਦਾ ਹੈ। ਤੇ ਬਹੁਤ ਸਾਰੇ ਭਰਾਵਾਂ ਦੇ ਆ ਦੱਸਣਗੇ ਵੀ ਕਿਹਦੇ ਕਿੰਨੇ ਕਿੱਲੇ ਖਾ ਲਏ, ਜਿਵੇਂ ਮੇਰੇ ਆਪ ਦੇ 5-4 ਕਿੱਲੇ ਖਾ ਲਏ। ਆ ਸਾਡਾ ਭਰਾ ਰਘਬੀਰ ਸਿੰਘ ਹੈ, ਕਿੰਨਾ ਵਾਹਣ ਸੀ ਬਾਈ ਆਪਣਾ?
15 ਕਿੱਲੇ ਜੀ।
15 ਕਿੱਲੇ ਖਾ ਲਏ। ਕਾਏ ਕਿੱਲੇ ਬਾਅਦ ਤੇ ਤੂੰ ਪਹਿਲਾਂ?
ਇਦੋਂ ਬਾਅਦ 6-7 ਕਿੱਲੇ ਵਾਹੀਆਂ ਦੇ ਵਿੱਚ ਫਿਰਦਾ ਟਰੈਕਟਰ ਹਜੇ।
ਤੇ ਆ ਦੂਜਾ ਸਾਡਾ ਭਾਈ ਕੋ ਕਹਿੰਦਾ ਸੀ ਉਹਦੇ ਕਾਏ ਕਿੱਲੇ ਆ, ਉਹ ਬੁਲਾਈ ਉਹਨੂੰ।
ਬੂਟੇ ਓਏ।
ਹਾਂ, ਚਾਰ ਮੇਰੇ ਬਈ।
ਚਾਰ ਇਹਦੇ ਆ। ਬਹੁਤ ਸਾਰੇ ਭਰਾਵਾਂ ਦੇ ਆ ਗਏ ਆ ਮੱਖਣ ਵਰਗੇ 3 ਕਿੱਲੇ ਇਹਦੇ।
ਆ ਸਾਰਿਆਂ ਦੇ ਆ ਜੀ।
ਇਦੋਂ ਪਹਿਲਾਂ ਇਹਨੇ ਜਿਹੜੀ ਜੀਓ ਡਰਿਲ ਕਰਤੀ, ਇਹ ਐ ਨਹੀਂ ਹੈਗਾ ਵੀ ਇਹੀ 3 ਕਿੱਲਿਆਂ ਤੇ ਖੜੀ ਆ ਗੱਲ ਜਾਂ ਸਾਡੇ 5-4 ਕਿੱਲਿਆਂ ਤੇ ਖੜੀ ਆ। ਇਹ ਗੱਲ ਤਾਂ ਅਸੀਂ ਉਹ ਤਾਂ ਨਿਬੇੜ ਚੁੱਕੇ ਆ, ਉਹਨੂੰ ਤਾਂ ਅਸੀਂ ਨਸ਼ਟ ਕਰਤਾ। ਤੇ ਆਉਂ ਜਿਹੜਾ ਦੂਜਾ ਜਿਹੜੀ ਸਾਡੀ ਗਿੱਠ ਗਿੱਠ ਕਣਕ ਖੜੀ ਹੈ ਜਿਹਦੇ ਵਿੱਚ ਸੁੰਡ ਬਹੁਤ ਜ਼ਿਆਦਾ ਫਿਰਦਾ ਹੈ, ਤੇ ਅਸੀਂ ਇੱਥੋਂ ਦੀ ਜਿਹੜਾ ਐਸਡੀਐਮ ਸਾਹਿਬ ਹੈ, ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਉਣ ਘੁੰਮਣ ਕਲਾਂ ਦੇ ਵਿੱਚ, ਭੇਜਣਾ ਆਪਦੇ ਖੇਤੀਬਾੜੀ ਮਹਿਕਮੇ ਵਾਲੇ, ਇਹਦੀਆਂ ਰਿਪੋਰਟਾਂ ਇਕੱਠੀਆਂ ਕਰਕੇ ਆਹ ਕਿਸਾਨਾਂ ਦੀ ਸਾਰ ਲਈ ਜਾਵੇ। ਅੱਜ ਕਿੱਥੇ ਆ ਪੰਜਾਬ ਸਰਕਾਰ? ਇਹਨਾਂ ਨੂੰ ਕਿਸਾਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਹਾਲਾਂਕਿ ਫੇਰ ਕਹਿ ਦਿੰਦੇ ਆ ਜਿਹੜੇ ਆਹ ਹੁਣ ਕਿੱਧਰ ਗਏ ਜਿਹੜੇ ਉਹ ਫੇਸਬੁੱਕੀ ਜੀਵੀ ਸੀਗੇ, ਜਿਹੜੇ ਕਹਿੰਦੇ ਅਸੀਂ ਕਿਸਾਨ ਐਡਾ ਦੋਖੀ ਹੈ, ਇਹ ਅੱਗ ਲਾ ਦਿੰਦਾ, ਅੱਗ ਲਾ ਕੇ ਇਹ ਸਾਡੇ ਧੂਆਂ ਪ੍ਰਦੂਸ਼ਣ ਕਰ ਦਿੰਦਾ। ਬਾਈ ਅੱਜ ਤੁਹਾਡਾ ਫੇਸਬੁੱਕ ਕਿਉਂ ਨਹੀਂ ਬੋਲਦਾ? ਅੱਜ ਕਿਉਂ ਨਹੀਂ ਬੋਲਦਾ ਵੀ 20,000 ਰੁਪਏ ਦਾ ਖਰਚਾ ਹੋ ਗਿਆ ਤੂੰ ਪਹਿਲਾਂ ਫਸਲ ਤੇ, ਤੇ ਫਸਲ ਜਦੋਂ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਜਦੋਂ ਉਸ ਫਸਲ ਤੇ ਐਂ ਖੜੀ ਤੇ ਟਰੈਕਟਰ ਚੱਲਦਾ, ਜਾਂ ਤਾਂ ਸਾਡਾ ਉਹ ਭਰਾ ਜਾਣਦਾ ਹੁੰਦਾ ਜਿਹੜਾ ਟਰੈਕਟਰ ਚਲਾਉਂਦਾ ਹੁੰਦਾ, ਜਾਂ ਉਹ ਪਰਿਵਾਰ ਤੇ ਕੀ ਬੀਤਦੀ ਹੁੰਦੀ ਅਸੀਂ ਉਹ ਜਾਣਦੇ ਹੁੰਦੇ ਆ। ਤੇ ਨਾਲੇ ਜਿਹੜੀ ਹੁਣ ਕਣਕ ਬੀਜਾਂਗੇ ਇਹ ਕੋਈ ਝਾੜ ਨਹੀਂ ਦਿੰਦੀ, ਕਿਉਂਕਿ ਇਹ ਤਾਂ ਇੱਕ ਟਾਈਮ ਪਾਸ ਹੈ ਵੀ ਸਾਡਾ ਵਾਹਣ ਵਿਹਲਾ ਰਹਿਣ ਤੋਂ ਸਾਡਾ ਇੱਕ ਮਨ ਖੜਾਊ ਸੌਦਾ ਹੈ। ਇਸ ਕਰਕੇ ਅਸੀਂ ਇਸ ਮੀਡੀਆ ਰਾਹੀਂ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਵਿੱਚੋਂ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕਰਕੇ ਆਪੋ ਆਪਣੇ ਖੇਤਾਂ 'ਚ ਜਾ ਕੇ ਇਸ ਤਰ੍ਹਾਂ ਵੀਡੀਓ ਬਣਾ ਕੇ ਸਰਕਾਰ ਤੱਕ ਗੱਲ ਪਹੁੰਚਾਓ। ਜੇ ਜਿਹੜੀ ਸੁੱਤੀ ਪਈ ਆ ਸਰਕਾਰ, ਹੋ ਸਕੇ ਉੱਠ ਖੜੇ। ਲੋਕ ਏਕਤਾ ਜਿੰਦਾਬਾਦ, ਸਾਰੀਆਂ ਹੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।